ਮੈਨੂੰ ਮੇਰੇ ਸਹੁਰੇ ਕਹਿਣ ਬੇਗਾਨੀ ਜਾਈ ਤੇ ਮੇਰੇ ਪੇਕੇ ਕਹਿੰਦੇ ਧੰਨ ਪਰਾਇਆ ਵੇ। ਮੈਂ ਤਾਂ ਦੋਵਾਂ ਹੀ ਘਰਾਂ ਦੀ ਹਮੇਸ਼ਾ ਸੁੱਖ ਮੰਗਾਂ, ਪਰ ਆਪ ਕਦੇ ਮੈਂ ਦੋਵਾਂ ਹੀ ਘਰਾਂ ਚੋਂ ਸੁੱਖ ਨਾ ਪਾਇਆ ਵੇ। ਸਾਡੀ ਕੁੜੀਆਂ ਦੀ ਇੰਨੀ ਮਾੜੀ ਕਿਸਮਤ ਲਿਖਣ ਵੇਲੇ, ਦੱਸ ਡਾਢਿਆ ਰੱਬਾ ਤੈਨੂੰ ਤਰਸ ਕਿਉਂ ਨਾ ਆਇਆ ਵੇ।
ਲੈ, ਆ ਤਾਂ ਗਈ ਭਾਬੀ, ਪਤਾ ਨਹੀਂ ਘਰੇ ਹੋ ਹਨੀ ਨਹੀਂ। ਵੀਰਾ ਤਾਂ ਦੀਂਦਾ ਨਹੀਂ ਹੈਗਾ, ਹੋਰ ਨਾ ਭਾਬੀ ਬੋਲਣ ਲੱਗ ਜੇ। ਕੀ ਕਰਾਂ, ਮੇਰਾ ਕਿਹੜਾ ਆਉਣ ਨੂੰ ਜੀ ਕਰਦਾ। ਇੱਕ ਜੇ ਉਹ ਮਾੜੇ ਨੇਗੇ ਤਾਂ ਮੈਨੂੰ ਇੱਥੇ ਆਉਣਾ ਪੈਂਦਾ। ਵੀਰੇ, ਭਾਬੀ ਆਉਂਦੇ ਨਹੀਂ ਹੈਗੇ ਕਿਤੇ।
ਹਾਏ ਰੱਬਾ, ਫੁੱਟ ਗਈ ਮੇਰੀ ਕਿਸਮਤ। ਜਦੋਂ ਇਹ ਸੋਚਦੀ ਆ ਨਾ ਵੀ ਕੋਈ ਕੰਮ ਵਿੱਢੂੰਗੀ, ਚਾਰ ਦਿਨ ਸੌਖੇ ਨਿਕਲਣਗੇ, ਚੱਕਦੀ ਐ ਝੋਲਾ, ਪਾਉਂਦੀ ਐ ਦੋ ਸੂਟ, ਠੂ ਇੱਥੇ, ਚੱਕਦੀ ਐ ਝੋਲਾ, ਠੂ ਇੱਥੇ। ਹਜੇ 15 ਦਿਨ ਨਹੀਂ ਹੋਏ ਪੰਚਾਇਤਾਂ ਰਾਹੀਂ ਤੈਨੂੰ ਛੱਡ ਕੇ ਆਇਆ ਨੂੰ, ਹੈ ਨਿੱਤ ਪੰਚਾਇਤਾਂ ਲਿਜਾਣੀਆਂ ਕਿਤੇ ਸੌਖੀਆਂ ਨੇ ਵੀ ਜੇ ਕੋਈ। ਹਾਂ ਹਾਂ ਕਿਰਨਾ, ਆਈ ਬਾਈ।
ਠੀਕ ਹੈ ਭਾਬੀ, ਮੈਂ ਬਾਹਰ ਹੀ ਬੈਠੀ ਆ। ਭਾਬੀ ਤਾਂ ਬਾਹਰ ਹੀ ਨਹੀਂ ਆਈ, ਅੰਦਰ ਹੀ ਪਤਾ ਨਹੀਂ ਕੀ ਬੁੜਬੁੜ ਕਰੀ ਜਾਂਦੀ ਹੈਗੀ, ਹੋਰ ਨਾ ਪਾਰਾ ਵਧਾਈ ਬੈਠੀ ਹੋਵੇ। ਆਉਂਦੀ ਆ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਕਿਰਨਾ, ਹੋਰ ਸਭ ਸੁੱਖ ਤਾਂ ਹੈ ਭਾਈ? ਤੂੰ ਇੱਥੇ?
ਭਾਬੀ ਜੇ ਸੁੱਖ ਹੁੰਦੀ ਫਿਰ ਮੈਂ ਕਾਹਨੂੰ ਆਉਂਦੀ ਇੱਥੇ?
ਬਹਿ ਜਾ।
ਤੈਨੂੰ ਪਤਾ ਤਾਂ ਹੈਗਾ ਮੇਰੀ ਜ਼ਿੰਦਗੀ 'ਚ ਸੁੱਖ ਕਿੱਥੇ ਨੇ। ਮੇਰੇ ਤਾਂ ਨਾ ਕਿਸਮਤ ਹੀ ਮਾੜੀ ਆ, ਹਰ ਵੇਲੇ ਦੁੱਖਾਂ ਨਾਲ ਹੀ ਮੈਂ ਤਾਂ ਰਹਿੰਦੀ ਆ।
ਕਿਸਮਤ ਤੇਰੀ ਮਾੜੀ ਨਹੀਂ ਕਿਰਨਾ, ਕਿਸਮਤ ਤਾਂ ਸਾਡੀ ਮਾੜੀ ਆ। ਤੈਨੂੰ ਪਤਾ ਬਾਰ-ਬਾਰ ਪੰਚਾਇਤਾਂ ਲਿਜਾਣਾ, ਸਾਨੂੰ ਵੀ ਲੋਕਾਂ ਮੂਹਰੇ ਨਿੰਮਣਾ ਪੈਂਦਾ, ਤੇ ਤੇਰੀ ਸੱਸ ਦੋ ਟਕੇ ਦੀ ਤੀਵੀਂ ਜਿਹੜੀ ਸੌ ਸੌ ਗੱਲ ਸਾਨੂੰ ਸੁਣਾਉਂਦੀ ਆ, ਸਾਥੋਂ ਵੀ ਨਹੀਂ ਸਹਿ ਹੁੰਦੀ ਆ। ਔਖੀ ਸੌਖੀ ਭਾਈ ਕੱਟ ਲਿਆ ਕਰ।
ਭਾਬੀ, ਮੇਰਾ ਕਿਹੜਾ ਜੀ ਕਰਦਾ ਇੱਥੇ ਬੈਠਣ ਨੂੰ? ਮੇਰਾ ਵੀ ਦਿਲ ਕਰਦਾ ਕਿ ਮੈਂ ਆਪਦੇ ਸਹੁਰੇ ਘਰ ਰਹਾਂ, ਸੁੱਖ ਸ਼ਾਂਤੀ ਨਾਲ ਰਹਾਂ, ਪਰ ਕੀ ਕਰਾਂ, ਉਹ ਤਾਂ ਮੇਰੇ ਪੈਰ ਹੀ ਨਹੀਂ ਲੱਗਣ ਦਿੰਦੇ।
ਪੈਰ ਲਾਉਣੇ ਵੀ ਭਾਈ ਆਪਦੇ ਸਾਰੇ ਹੀ ਹੁੰਦੇ ਨੇਗੇ। ਹੈ ਜਿੱਥੇ ਤੂੰ ਇੰਨਾ ਰੋਨੀ ਆ, ਉਹਨਾਂ ਦਾ ਵਿਰੋਧ ਕਰਿਆ ਕਰ ਵੀ ਭਾਈ ਮੇਰੇ 'ਚ ਕਮੀ ਪੇਸ਼ੀ ਦੱਸੋ ਕੀ ਆ। ਜੇ ਉਹ ਕੋਈ ਮੰਗ ਮੰਗਦੇ ਆ ਤੂੰ ਤਾਂ ਦੱਸ, ਅਸੀਂ ਇੱਕ ਵਾਰ ਦੇ ਕੇ ਖਹਿੜਾ ਛਡਵਾ ਲਈਏ ਭਾਈ।
ਨਾ ਨਾ ਭਾਬੀ, ਮੰਗ ਤਾਂ ਉਹਨਾਂ ਦੀ ਕੋਈ ਨਹੀਂ ਹੈਗੀ। ਉਹਨਾਂ ਨੇ ਤਾਂ ਮੈਨੂੰ ਕਦੇ ਕਿਹਾ ਹੀ ਨਹੀਂ ਹੈਗਾ ਵੀ ਸਾਨੂੰ ਆਹ ਚੀਜ਼ ਲਿਆ ਕੇ ਦੇ। ਬਸ ਉਹਨਾਂ ਨੂੰ ਆਈ ਹੈਗਾ ਵੀ ਜਿਹੜੀ ਮੇਰੀ ਦਰਾਣੀ ਆ ਉਹ ਵੱਡੇ ਘਰ ਦੀ ਆ ਤੇ ਸੋਹਣੀ ਵੀ ਆ। ਹੁਣ ਜੇ ਮੈਂ ਸੋਹਣੀ ਨਹੀਂ ਤਾਂ ਇਹਦੇ 'ਚ ਮੇਰਾ ਕੀ ਕਸੂਰ ਆ?
ਸੋਹਣੀ ਨਹੀਂ ਨਾ, ਜਿੱਦੇ ਤੈਨੂੰ ਦੇਖਿਆ ਸੀ, ਵਿਆਹ ਕੇ ਲੈ ਕੇ ਗਏ ਸੀ, ਉਦੋਂ ਕਿਉਂ ਨਾ ਉਹਨਾਂ ਨੇ ਕਿਹਾ? ਇਹ ਗੱਲ ਤਾਂ ਤੂੰ ਉਹਨਾਂ ਨੂੰ ਪੁੱਛ ਸਕਦੀ ਆ ਨਾ। ਮਾੜਾ ਜਿਹਾ ਕੁਛ ਕਹਾਉਂਦੀ ਨਹੀਂ, ਤੂੰ ਪੇਕਿਆਂ ਦੇ ਰਾਹ ਪੈ ਜਾਨੀ ਆ। ਭਾਈ ਰਾਹ 'ਚ ਤੈਨੂੰ 100 ਲੋਕ ਦੇਖਦਾ, ਕੀ ਕਹਿੰਦਾ ਹੋਊ ਵੀ ਇਹਨਾਂ ਦੀ ਕੁੜੀ ਤੀਜੇ ਦਿਨ ਹੀ ਆਈ ਰਹਿੰਦੀ ਐ।
ਭਾਬੀ, ਜੇ ਬਗਾਨੇ ਦੁਖੀ ਕਰਦੇ ਨੇ ਤਾਂ ਧੀਆਂ ਨੇ ਪੇਕਿਆਂ ਦੇ ਘਰੇ ਹੀ ਆਉਣਾ ਹੁੰਦਾ। ਹੋਰ ਮੈਂ ਕਿੱਥੇ ਜਾਵਾਂ? ਹੋਰ ਮੇਰਾ ਕੀ ਸਹਾਰਾ, ਦੱਸ ਮੈਨੂੰ ਭਾਬੀ, ਐਂ ਕਿਉਂ ਬੋਲਦੀ ਆ?
ਚੱਲ ਕੋਈ ਨਾ, ਹੁਣ ਜੇ ਆਈ ਗਈ ਆ ਫਿਰ ਰੋ ਨਾ ਹੁਣ। ਸਾਨੂੰ ਤਾਂ ਭਾਈ ਗੱਲ ਲਾਉਣੀ ਹੀ ਪੈਣੀ ਆ, ਚਾਹੇ ਹੱਸ ਕੇ ਆ ਚਾਹੇ ਰੋ ਕੇ ਆ। ਧੀਆਂ ਸਾਥੋਂ ਤਾਂ ਨਹੀਂ ਸਿੱਟੀਆਂ ਜਾਂਦੀਆਂ, ਪਰ ਧੀਆਂ ਨੂੰ ਵੀ ਮਾੜਾ ਮੋਟਾ ਉਹਦੇ ਪੇਕਿਆਂ ਬਾਰੇ ਸੋਚਣਾ ਚਾਹੀਦਾ। ਤੂੰ ਠੀਕ ਆ, ਬੈਠ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ, ਰੋਈ ਨਾ ਜਾਈ ਹੁਣ।
ਠੀਕ ਹੈ ਭਾਬੀ। ਕੀ ਕਰਾਂ, ਭਾਬੀ ਨੇ ਦੁੱਖ ਤਾਂ ਮੇਰੇ ਨਾਲ ਕੀ ਬਣਾਉਣਾ ਸੀ, ਆਉਣ ਸਾਰੀ ਮੇਰੀ ਕੁੱਤੇ ਖਾਣੀ ਕਰਨ ਲੱਗ ਗਈ।
ਦੇਖ ਤਾਂ ਸਹੀ ਕਿਵੇਂ ਡੁਸਕ ਕੇ ਦਿਖਾਉਂਦੀ ਆ ਵੀ ਮੇਰੇ ਤੇ ਤਰਸ ਕਰ ਲੂ। ਤੇਰੇ ਤੇ ਕੀ ਤਰਸ ਕਰੀਏ ਨੀ, ਤੂੰ ਸਾਡੇ ਤੇ ਤਰਸ ਕਰ ਲਾ। ਬਾਰ-ਬਾਰ ਤੈਨੂੰ ਉੱਥੇ ਛੱਡ ਕੇ ਆਉਣਾ ਕਿਹੜਾ ਸੌਖਾ ਗਾ? ਅਸੀਂ ਵੀ ਕੋਈ ਕੰਮ ਧੰਦਾ ਕਰਨਾ ਹੁੰਦਾ ਕਿ ਤੇਰੇ ਜੋਗੇ ਹੀ ਰਹਿ ਜਾਈਏ। ਦਿਸ ਜਾਂਦਾ ਇੱਕ ਭਾਈ ਦਾ ਘਰ, ਜੇ ਉੱਥੇ ਕੰਮ ਕਰ ਲੈ, ਕਿਸੇ ਦਾ ਕਹਿਣਾ ਮੰਨ ਲੈ। ਆ ਸਾਰਾ ਦਿਨ ਰੋਣੀ ਸੂਰਤ ਉਹਨਾਂ ਦੇ ਸਾਹਮਣੇ ਲੈ ਕੇ ਜਾਂਦੀ ਆ, ਅਗਲੇ ਨੇ ਤਾਂ ਕੱਢਣਾ ਹੀ ਆ। ਮੇਰੇ ਸਿਰ ਤੇ ਆ ਕੇ ਬਹਿ ਜਾਂਦੀ ਆ।
ਦੇਖਾਂ ਜਾ ਕੇ ਗੱਗਾ ਉੱਠ ਖੜਿਆ ਕਿ ਹਜੇ ਪਿਆ ਹੀ ਆਗਾ। 2 ਘੰਟੇ ਹੋ ਗਏ, ਦੇਖ ਲਾ, ਮੌਜ ਨਾਲ ਫੋਨ ਹੀ ਦੇਖੀ ਜਾਂਦਾ ਰਹਿੰਦਾ। ਉਹ ਦਿਹਾੜੀਏ ਲੱਗੇ ਪਏ ਨੇ, ਐ ਨਹੀਂ ਵੀ ਉਹਨਾਂ ਨਾਲ ਮਾੜਾ ਮੋਟਾ ਕੰਮ ਕਰਾਦਾ ਜਾਂ ਮੇਰੇ ਨਾਲ ਹੀ ਹੱਥ ਵਟਾ ਦੇ। ਸਾਰਾ ਦਿਨ ਬਸ ਫੋਨ ਦੇਖ ਕੇ ਪੈ ਕੇ ਇੱਥੇ ਮੁੜ ਜਾਂਦਾ। ਘਰੋਂ ਤਾਂ ਐਂ ਆਉਂਦਾਗਾ ਵੀ ਮੈਂ ਬਾਹਲਾ ਕੰਮ ਕਰਦਾ, ਮੇਰੇ ਨਾਲ ਦਾ ਕੋਈ ਕੰਮ ਹੈ ਨਹੀਂ। ਚੱਲ ਅੱਜ ਆਹ ਨਿਬੇੜ ਲਾਂ, ਇਹਦੇ ਨਾਲ ਵੀ ਗੱਲ ਕਰਦਾਗਾ। ਹੋਰ ਨਹੀਂ ਦਿਹਾੜੀਆਂ ਦੀ ਚਾਹ ਹੀ ਬਣਾ ਦਿਆ ਕਰੇ, ਪਿਆ ਹੀ ਰਹਿੰਦਾ ਇੱਥੇ।
ਕੋਲੇ ਖੜੇ ਬਿਨਾਂ ਤਾਂ ਦੇਖ ਲੈ ਦਿਹਾੜੀਏ ਵੀ ਨਹੀਂ ਕੰਮ ਕਰਦੇ। ਓਏ ਰਾਮੂ, ਖਿੱਚ ਦੋ ਕੰਮ ਅੱਜ, ਉੱਥੇ ਹੀ ਪੈਰ ਜੇ ਮਾਰੀ ਜਾਂਦੇ ਹੋ ਪਤੰਦਰੋ। ਅੱਜ ਨਿਮੇੜ ਦੋ ਆਥਣ ਨੂੰ, ਮੈਂ ਕਰਦਾ ਚਾਹ ਤੁਹਾਡੇ ਵਾਸਤੇ ਘੁੱਟ। ਹੋਰ
ਦੱਸ ਕਿੱਥੇ ਰਹਿਣਾ ਤੂੰ ਮੁੰਡਿਆ, ਸੁੰਨੀ ਕਰ ਗਿਆ ਪਿੰਡ ਦੀ ਜੂ ਮੁੰਡਿਆ। ਹਾਲ ਮੈਂ ਤੈਨੂੰ ਦਿਲ ਦਾ ਦੱਸ ਦੇ ਕਿਵੇਂ ਸੁਣਾਵਾਂ ਵੇ। ਮੇਰਾ ਮੁਲਾਕਾਤ ਨੂੰ ਜੀ ਕਰਦਾ ਦੱਸ ਕਿੱਥੇ ਆਵਾਂ ਵੇ। ਮੇਰਾ ਮੁਲਾਕਾਤ ਨੂੰ ਜੀ ਕਰਦਾ ਦੱਸ ਕਿੱਥੇ ਆਵਾਂ ਵੇ। ਉਹ ਸੌ ਰੱਬ ਦੀ ਕਸੂਤੇ ਅੜ ਗਏ ਨੀ, ਛੱਡ ਕਾਲਜ ਖੇਤੀ ਵਿੱਚ ਵੜ ਗਏ ਨੀ। ਉਹ ਬਾਪੂ ਕਹਿੰਦਾ ਐਸ਼ ਤੇਰੀ ਨੇ ਲਾਤਾ ਓਏ ਖੁੰਝੇ, ਜਦੋਂ ਮਰਜੀ ਆ ਜੀ ਖੇਤ ਯਾਰ ਤਾਂ ਮੋਟਰ ਤੇ ਹੁੰਦੇ।
ਲੈ ਉਹ ਪਿਆ ਗਾ। ਓ ਗੱਗੇ, ਸੁਣਦਾ ਕਿਹੜਾ ਹੈਗਾ? ਓ ਗੱਗੇ, ਓ ਗੱਗੇ।
ਹਾਂ ਬਾਈ।
ਓਏ ਮਾੜਾ ਮੋਟਾ ਕੰਮ ਕਰ ਲਿਆ ਕਰ। ਘਰੋਂ ਤਾਂ ਤੂੰ ਐਂ ਆ ਜਾਨਾ ਵੀ ਮੈਂ ਕੰਮ ਕਰਾਉਣ ਜਾਨਾ, ਇੱਥੇ ਡੱਕਾ ਨਹੀਂ ਤੋੜਦਾ ਪਤੰਦਰਾ। ਹੋਰ ਨਹੀਂ ਘੁੱਟ ਚਾਹ ਹੀ ਬਣਾ ਦਿਆ ਕਰ ਦਿਹਾੜੀਆਂ ਦੀ।
ਉਹ ਬਾਈ ਕੰਮ ਕਰਨ ਨੂੰ ਤੂੰ ਹੈ ਤਾਂ ਹੈਗਾ ਯਾਰ, ਹੁਣ ਇੰਨਾ ਕਿੰਨਾ ਕੁ ਕੰਮ ਹੈਗਾ ਇਹ?
ਤੂੰ ਤਾਂ ਪ੍ਰਾਹੁਣਿਆਂ ਵਾਂਗੂ ਪਿਆ ਰਹਿਣਾ ਇੱਥੇ ਸਾਰਾ ਦਿਨ ਵਿਹਲਾ।
ਪਰੋਣਾ ਬਾਈ ਮੈਂ ਨਹੀਂ ਹੈਗਾ ਤੁਹਾਡਾ, ਤੂੰ ਐ ਸਾਡਾ।
ਉਹ ਮੈਨੂੰ ਤਾਂ ਤੁਸੀਂ ਸਿਰੀ ਬਣਾ ਛੱਡਿਆ, ਨਾ ਤਾਂ ਤੂੰ ਕੰਮ ਕਰਦਾ ਹੈ, ਘਰੇ ਮੈਨੂੰ ਉਹਦੇ ਮੂਹਰੇ ਕਰਨਾ ਪੈਂਦਾ, ਇੱਥੇ ਮੈਨੂੰ ਤੇਰੇ ਮੂਹਰੇ ਸਾਰਾ ਕਰਨਾ ਪੈਂਦਾ। ਤੂੰ ਤਾਂ ਆ ਕੇ ਪਤੰਦਰਾ ਮੌਜ ਨਾਲ ਸਾਰਾ ਦਿਨ ਫੋਨ ਦੇਖੀ ਜਾਂਦਾ ਰਹਿਣਾ।
ਉਹ ਬਾਈ ਜੇ ਕੋਈ ਕੰਮ ਧੰਦਾ ਹੋਵੇ ਤਾਂ ਮੈਂ ਤੇਰੇ ਨਾਲ ਮਾੜਾ ਮੋਟਾ ਕਰਾ ਵੀ ਦੇਵਾਂ। ਆਹ ਕਿਹੜਾ ਕੰਮ ਹੈ, ਇਹ ਤਾਂ ਬੰਦਾ ਤੁਰਿਆ ਜਾਂਦਾ ਕਰ ਦਿੰਦਾ ਯਾਰ।
ਆਹੋ, ਤੁਰਿਆ ਜਾਂਦਾ ਕਰ ਦਿੰਦਾ। ਹੋਰ ਨਹੀਂ ਕੁੱਟ ਚਾਹ ਹੀ ਕਰ ਦਿਆ ਕਰ।
ਲੈ ਜੇ ਬਾਈ ਤੂੰ ਮੈਨੂੰ ਕਹਿ ਕੇ ਜਾਂਦਾ ਚਾਹ ਮੈਂ ਬਣਾ ਕੇ ਦੇ ਦਿੰਦਾ ਤੈਨੂੰ ਯਾਰ, ਤੂੰ ਮੈਨੂੰ ਕਿਹਾ ਹੀ ਨਹੀਂਗਾ।
ਹਾਂ, ਬਣਾ ਦਿੰਦਾ ਚਾਹ। ਬਸ ਬਣਾਈ ਪਈ ਆ ਚਾਹ, ਹੁਣ ਮੈਂ ਤੇਰਾ ਸਾਨ ਕਰਨਾਗਾ? ਜੇ ਕੋਈ ਕੰਮ ਕਰਾਉਣਾ ਤਾਂ ਦਿਹਾੜੀਆਂ ਨਾਲ ਕਰਾ, ਉੱਥੇ ਉਹਨਾਂ ਦੇ ਕੋਲੇ ਜਾ ਕੇ ਬੈਠ, ਤਾਂ ਹੀ ਮਾੜਾ ਮੋਟਾ ਕੰਮ ਕਰਨਗੇ, ਨਹੀਂ ਤਾਂ ਉਹ ਉੱਥੇ ਹੀ ਠੋਰਾ ਠਾਰੀ ਜੀ ਕਰੀ ਜਾਂਦੇ ਨੇ। ਨਾਲੇ ਚਾਹ ਮੈਂ ਕਰਦਾ, ਤੂੰ ਚੱਲ ਉਹਨਾਂ ਨਾਲ ਕਰਾ ਕੰਮ।
ਬਾਈ ਤਾਂ ਉਹੀ ਕਹੀ ਜਾਂਦਾਗਾ, ਚੰਗਾ ਭਲਾ ਤਾਂ ਉਹ ਕੰਮ ਕਰੀ ਜਾਂਦੇ ਨੇਗੇ। ਚੱਲ ਇੱਕ ਗੇੜਾ ਜਿਹਾ ਕੱਢੇ ਆਉਂਦੇ ਆ, ਗੇੜਾ ਗੂੜਾ ਜਿਹਾ ਕੱਢ ਕੇ ਆਪਾਂ ਦੇਖ ਲੈਂਦੇ ਹਾਂ ਚੁੱਪ ਕਰਕੇ। ਇੰਨੇ ਨੂੰ ਬਾਈ ਚਾਹ ਬਣਾ ਲੂਗਾ, ਚਾਹ ਪੀ ਕੇ ਆਪਾਂ ਫੇਰ ਘਰੇ।
ਓ ਗੱਗੇ, ਆ ਜਾ ਹੁਣ ਤਾਂ ਚਾਹ ਪੀ ਕੇ ਪਤੰਦਰਾ ਨੀਂਦ ਵੀ ਪੂਰੀ ਕਰ ਲਈ, ਮਾੜਾ ਮੋਟਾ ਹੱਥ ਹਿਲਾ ਲਿਆ ਕਰ। ਆ ਜਾ, ਆ ਜਾ ਦਬਾ ਦਬ। ਲੈ, ਉੱਥੇ ਹੀ ਟਸਨੇ ਮਸਨੇ ਜੇ ਕਰੀ ਜਾਂਦਾ।
ਹਾਂ ਬਾਈ, ਕੀ ਹਾਕਾਂ ਮਾਰੀ ਜਾਂਦਾ ਮੈਨੂੰ?
ਓਏ ਹਾਕਾ ਤਾਂ ਮੈਂ ਐਂ ਮਾਰਦਾ ਸੀ, ਆ ਦੋ ਕਿਆਰੀਆਂ ਰਹਿ ਗਈਆਂ, ਗੜਾ ਦੇ ਮੇਰੇ ਨਾਲ, ਆਪਣਾ ਕੰਮ ਛੇਤੀ ਨਿਬੜ ਜੂ।
ਹੂੰ। ਉਹ ਬਾਈ ਯਾਰ ਮੈਨੂੰ ਤਾਂ ਬੁਖਾਰ ਜਿਹਾ ਚੜਿਆ ਪਿਆ ਯਾਰ।
ਹੈਂ, ਬੁਖਾਰ ਚੜਿਆ ਪਿਆ?
ਹਾਂ ਹੋਰ ਬੁਖਾਰ ਚੜਿਆ ਪਿਆ ਹੈਗਾ।
ਉਹ ਜੇ ਬੁਖਾਰ ਹੋ ਗਿਆ ਸੀ ਘਰੇ ਵਗ ਜਾ, ਮੋਟਰਸਾਈਕਲ ਲੈ ਜਾ, ਦਵਾਈ ਦਵੂਈ ਲੈ ਲੈ, ਹੋਰ ਨਾ ਕੋਈ ਕੰਮ ਵਧਾ ਲਈ।
ਬਾਈ ਮੇਰੇ ਤੋਂ ਕਿੱਥੇ ਬੁਖਾਰ 'ਚ ਚੜੇ 'ਚ ਜਾਇਆ ਜਾਊ ਯਾਰ ਘਰੇ, ਨਾਲੇ ਭੈਣ ਆਖੂਗੀ ਤੂੰ ਇਕੱਲਾ ਹੀ ਆਗਾ ਘਰ ਨੂੰ, ਉਹਨੂੰ ਨਾਲ ਲੈ ਕੇ ਆਉਣਾ ਸੀਗਾ।
ਓਏ ਘਰੇ ਤਾਂ ਚੱਲ ਵੜਾਂਗੇ, ਤੈਨੂੰ ਤਾਂ ਇਹ ਆ ਵੀ ਤੇਰੀ ਭੈਣ ਤੈਨੂੰ ਨਾ ਕੁਛ ਕਹੇ, ਨਾਲ ਮੈਨੂੰ ਵੀ ਗਾਲਾਂ ਪਵਾ ਤੂੰ ਉਹ ਤੋਂ ਹੈ ਵੀ ਮੈਂ ਵੀ ਆਪਦਾ ਕੰਮ ਛੱਡ ਕੇ ਵਗ ਗਿਆ। ਚੱਲ ਗੱਗੇ ਤੂੰ ਮੋਟਰਸਾਈਕਲ ਲਿਆ, ਮੈਂ ਪੈਰ ਜੇ ਧੋ ਲਾਂ ਮਾੜੇ ਜਿਹੇ।
ਚਲ ਆ ਜਾ ਮੈਂ।
ਆਇਆ ਆਇਆ, ਛੇਤੀ ਚੱਲਾਂਗੇ ਫਿਰ। ਹੈਂ ਕਿਰਨ ਆ ਗਈ, ਨਾ ਫੋਨ ਨਾ ਕੋਈ ਗੱਲਬਾਤ ਹੈ, ਚੁੱਪ ਚਪੀਤੇ ਆ ਗਈ। ਕੀ ਗੱਲ, ਸੁੱਖ ਤਾਂ ਹੈਗੀ ਆ? ਪੁੱਛਦਾ ਚੱਲ। ਆ ਗਈ ਕਿਰਨ? ਕਿਰਨਾ,
ਬਾਈ ਆ ਗਿਆ।
ਕਿਰਨ ਆ ਗਈ ਤੂੰ?
ਬਾਈ।
ਓਹੋ, ਰੋਨੀ ਕਿਉਂ ਆ ਕਮਲੀਏ? ਚੁੱਪ ਕਰ, ਬੈਠ ਬੈਠ, ਪਹਿਲਾਂ ਮੈਨੂੰ ਦੱਸ ਕੀ ਗੱਲ ਹੋਈ।
ਐਕਸ਼ਨ।
ਤੂੰ ਫਿਕਰ ਨਾ ਕਰ ਕਿਰਨਾ, ਬਹੁਤ ਉਹਨਾਂ ਨੂੰ ਸਮਝਾ ਬੁਝਾ ਕੇ ਦੇਖ ਲਿਆ, ਪਰ ਉਹ ਬੰਦੇ ਨਹੀਂ ਸਮਝਦੇ, ਨਹੀਂ ਲੀਹ ਤੇ ਆਉਂਦੇ। ਹੁਣ ਮੈਂ ਤੈਨੂੰ ਉਸ ਘਰੇ ਨਹੀਂ ਤੋਰਨਾ, ਠੀਕ ਆ? ਮੈਂ ਨਾ ਕੋਈ ਚੰਗਾ ਜਿਹਾ ਘਰ ਲੱਭ ਕੇ ਤੇਰੇ ਵਾਸਤੇ ਤੈਨੂੰ ਉੱਥੇ ਵਿਆਹ ਦਾਂਗੇ, ਪਰ ਉਹਨਾਂ ਦੀਆਂ ਮਿੰਨਤਾਂ ਨਹੀਂ ਕਰਨੀਆਂ, ਬਹੁਤ ਮਿੰਨਤਾਂ ਕਰ ਲੀਆਂ।
ਨਾ ਵੀਰੇ, ਵਿਆਹ ਨਹੀਂ ਕਰਾਉਣਾ ਮੈਂ। ਜੇ ਮੇਰੀ ਕਿਸਮਤ ਚੰਗੀ ਹੁੰਦੀ ਤਾਂ ਹੁਣੇ ਹੀ ਆਪਾਂ ਨੂੰ ਚੱਜ ਦੇ ਮਿਲ ਜਾਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਮੇਰੇ ਲਈ ਬੋਝ ਨਹੀਂ, ਭੈਣਾਂ ਤਾਂ ਸਿਰ ਦਾ ਤਾਜ ਹੁੰਦੀਆਂ ਨੇ ਵੀਰਾਂ ਦਾ, ਤੂੰ ਮੇਰੇ ਲਈ ਤਾਜ ਆ। ਮੈਂ ਤੈਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ, ਜਿੰਨਾ ਦੁਖੀ ਹੋ ਗਈ ਤੂੰ ਬਹੁਤ ਆ, ਪਰ ਮੈਂ ਤੈਨੂੰ ਹੋਰ ਨਹੀਂ ਦੁੱਖਾਂ ਵਿੱਚ ਪਾਉਣਾ ਚਾਹੁੰਦਾ। ਤੂੰ ਇੱਥੇ ਰਹਿ, ਆਰਾਮ ਕਰ, ਕਿਸੇ ਦੀ ਕੋਈ ਉਹ ਕਰਨ ਦੀ ਲੋੜ ਨਹੀਂ, ਨਾ ਤੂੰ ਉਹਨਾਂ ਦਾ ਫੋਨ ਕਰਨਾ, ਨਾ ਉਹਨਾਂ ਦੀ ਕੋਈ ਗੱਲਬਾਤ ਕਰਨੀ ਆ, ਭੁੱਲ ਜਾ ਵੀ ਉਹ ਹੈਗੇ ਸੀ ਕੋਈ।
ਵੀਰੇ, ਮੈਨੂੰ ਮਾਣ ਆ ਤੇਰੇ ਤੇ। ਦੇਖੀ, ਵੀਰ ਹੋਣ ਤਾਂ ਤੇਰੇ ਵਰਗੇ ਹੋਣ, ਜਿਹੜਾ ਭੈਣਾਂ ਦਾ ਇੰਨਾ ਦੁੱਖ ਸੁੱਖ ਦੇਖ।
ਵੇ ਗੱਗੇ।
ਹਾਂ ਭੈਣੇ।
ਵੇ ਕੀ ਗੱਲਾਂ ਕਰਦੇ ਨੇ? ਤੂੰ ਤਾਂ ਕੋਲੇ ਖੜਾ ਸੀ, ਸੁਣੀ ਜਾਂਦਾ ਸੀ।
ਉਹ ਤਾਂ ਐਂ ਕਹਿੰਦੇ ਸੀ ਕੋਈ ਨਹੀਂ ਤੇਰੇ ਭਰਾ ਦਾ ਘਰ ਹੈ ਭਾਈ, ਮੇਰੇ ਸਿਰ ਤੇ ਰਾਜ ਕਰੀ।
ਲੈ ਫੇਰ ਹੋਰ ਕੀ ਕਹਿੰਦਾ ਸੀ?
ਹਾਂ, ਹੋਰ ਤੈਨੂੰ ਐਂ ਕਹਿੰਦਾ ਸੀ ਕੋਈ ਨਾ ਮੈਂ ਤੈਨੂੰ ਵਿਆਹ ਕੇ ਕਿਸੇ ਹੋਰ ਪਾਸੇ ਤੋਰ ਦੂੰਗਾ।
ਬੂ ਮੈਂ ਮਰ ਜਾ।
ਹਾਂ।
ਨਾ ਹੁਣ ਇਹ ਐ ਕਹਿੰਦਾ ਵੀ ਤੈਨੂੰ ਉੱਥੇ ਨਹੀਂ ਤੋਰਦਾ ਹੈ, ਵੀ ਹੋਰ ਕਿਤੇ ਵਿਆਹਾਂਗੇ।
ਹਾਂ, ਐਂ ਕਹਿੰਦੇ ਚੱਲ ਤੈਨੂੰ ਹੋਰ ਪਾਸੇ ਤੋਰ ਦੂੰਗਾ, ਹੁਣ ਉੱਥੇ ਨਹੀਂ ਤੈਨੂੰ ਮੈਂ ਤੋਰਦਾ।
ਬੂ ਹੋਰ ਥਾਵੇਂ ਕਿਹੜਾ ਐਂ ਤੁਰ ਜੂ, ਸਾਰਾ ਘਰ ਲੱਗ ਜੂ, ਉੱਥੇ ਵੀ ਤਾਂ ਕੁਛ ਦੇ ਕੇ ਹੀ ਤੋਰਨੀ ਪਊਗੀ, ਨਾਲੇ ਇਧਰੋਂ ਵੀ ਫੇਰ ਪੰਚਾਇਤਾਂ ਲਿਜਾ ਕੇ ਖਹਿੜਾ ਛੁਡਵਾਉਣਾ ਪਊ। ਐਂ ਕਿਤੇ ਵਿਆਹੁਣਾ ਸੌਖਾ ਹੀ ਕੰਮ ਪਿਆਗਾ? ਇਹਨਾਂ ਨੂੰ ਤਾਂ ਖੇਡ ਹੀ ਬਣਾ ਲਈ ਭੈਣ ਭਰਾਵਾਂ ਨੇ। ਗੱਗੇ ਭਰਾਵਾ, ਹੁਣ ਤਾਂ ਨਾ ਪਾਣੀ ਸਿਰ ਤੋਂ ਲੰਘ ਚੁੱਕਿਆ, ਆਪਾਂ ਤੋਂ ਤਾਂ ਨਹੀਂ ਇਹ ਜਰੀ ਜਾਂਦੀ।
ਫੇਰ ਭੈਣੇ ਹੁਣ ਕਰੀਏ ਕੀ ਇਹ ਤਾਂ?
ਕਰਨਾ ਕੀ ਹੈ, 2-4 ਦਿਨ ਦੇਖਦੇ ਆ, ਰਹਿਣ ਦੇ।
ਹੂੰ।
ਚੱਲ ਅੱਜ ਹੀ ਆਈ ਆ, ਇੱਕ ਅੱਧੇ ਦਿਨ ਚ ਕੋਈ ਇਹੋ ਜਿਹੀ ਸਕੀਮ ਚੱਲੂਗੀ ਨਾ ਕਿ ਇਹ ਤਾਂ ਆਪਣੇ ਆਪ ਕਹੂਗੀ ਵੀ ਆਹ ਬੰਨੇ ਬਾਈ ਤੇਰੇ ਮੂਹਰੇ ਹੱਥ ਤੇ ਭਾਬੀ ਮੁੜ ਕੇ ਮੈਂ ਇੱਥੇ ਪੈਰ ਨਹੀਂ ਪਾਉਂਦੀ, ਚਾਹੇ ਆਪਦੇ ਘਰੇ ਮਰੇ ਚਾਹੇ ਗਲੇ ਚਾਹੇ ਸੜੇ, ਇੱਥੇ ਨਹੀਂ ਪਰ ਆਊਗੀ ਜਿਹੜੀ ਮੈਂ ਹੁਣ ਸਕੀਮ ਚਲਾਉਂਗੀ।
ਠੀਕ ਹੈ ਭੈਣੇ।
ਆ ਜਾ ਚਾਹ ਪੀ ਲਾ।
ਚੱਲ ਭੈਣੇ, ਤੈਨੂੰ ਤਾਂ ਮੌਜ ਬਣ ਗਈ ਹੈ ਨਾ, ਤੂੰ ਤਾਂ ਇਹ ਤੋਂ ਸਾਰਾ ਕੰਮ ਕਰਾਉਣੀ ਹੈਗੀ।
ਕਰਾਉਣਾ ਹੀ ਆ ਗੱਗੇ, ਖਾਂਦੀ ਨਹੀਂ ਉਹ ਹੈ, ਜਿੰਨਾ ਖਾਂਦੀ ਆ ਨਾ ਤਾਂ ਉਹਨਾਂ ਤੋਂ ਕੰਮ ਕਰਦੀ ਨਹੀਂ। ਆਪਣੇ ਘਰੇ ਹੈ ਕੀ ਕੰਮ ਹੈ? ਦੋ ਮੱਝਾਂ ਨੇ ਤੇ ਬਾਕੀ ਆ ਝਾੜੂ ਪੋਚਾ, ਰੋਟੀ ਪਾਣੀ ਅੱਧਾ ਦੇਖ ਮੈਂ ਹੀ ਕਰ ਦਿੰਨੀ ਆ ਹੈ।
ਹੂੰ। ਹਾਂ, ਇਹ ਵੀ ਗੱਲ ਹੈਗੀ ਆ।
ਖੇਤ ਬੰਨੇ ਤੇਰਾ ਬਾਈ ਕਰ ਦਿੰਦਾ ਆ, ਕੱਪੜੇ ਆ ਤੇ ਝਾੜੂ ਪੋਚਾ ਮਾੜਾ ਮੋਟਾ ਹੈ।
ਤੂੰ ਤਾਂ ਇਹ ਤੋਂ ਹੋਰ ਕੰਮ ਕਰਾ ਸਮਾਂ ਦੀ।
ਕੰਮ ਤਾਂ ਮੈਂ ਹੋਰ ਸੋਚਿਆ ਵੀ ਜਿਹੜੇ ਇਹ 4 ਦਿਨ ਹੈਗੀ ਆ, ਘਰ ਦੇ ਜਿਹੜੇ ਪਏ ਆ ਕੰਮ ਨਾ ਉਹ ਵੀ ਕਰਵਾ ਲਾਂ ਜਿਹੜੇ ਆਉਣ ਵਾਲੇ ਟਾਈਮ ਦੇ ਹੈ।
ਹੂੰ। ਹਾਂ।
ਵੀ ਜਿੰਨਾ ਮੈਂ ਇਹਨੂੰ ਤੰਗ ਕਰੂੰਗੀ ਇਹ ਓਨਾ ਛੇਤੀ ਹੀ ਨਿਕਲੂਗੀ। ਨਾਲੇ ਇਹਨੂੰ ਇਹ ਪਤਾ ਲੱਗੂ ਵੀ ਇਹੀ ਕੰਮ ਜੇ ਸਹੁਰੇ ਘਰ ਕਰਦੀ ਨਾ ਤਾਂ ਉੱਥੇ ਕਦਰ ਪੈਣੀ ਸੀ, ਤੇ ਇੱਥੇ ਨਾਲੇ ਕੰਮ ਕਰਦੀ ਆ ਨਾਲੇ ਕਦਰ ਨਹੀਂ ਪੈਂਦੀ, ਫੇਰ ਨਿਕਲੂ ਇਹ।
ਹਾਂ। ਹਾਂ, ਫੇਰ ਨਿਕਲੂ, ਇਹਨੂੰ ਟਿਕਣ ਹੀ ਨਾ ਦੇ।
ਮੈਂ ਕਿੱਥੇ ਟਿਕਣ ਦਿੰਨੀ ਆ? ਕੱਪੜੇ ਧੋਈ ਜਾਂਦੀ ਆ ਨਾ ਤੇ ਕੰਬਲ ਮੇਰੇ ਤਿਆਰ ਪਏ ਨੇ, ਉਹ ਧੋ ਲੈਂਦੇ ਹਲਕੇ ਕੱਪੜੇ, ਫੇਰ ਧਮਾਊਂ ਤਾਂ ਸਰਦੀਆਂ ਵਾਲੇ ਗਰਮ ਕੱਪੜੇ।
ਹੂੰ। ਹਾਂ, ਇਹਨੂੰ ਇਹੋ ਜਿਹਾ ਕਰੂ ਵੀ ਮੈਂ ਆਹ ਕੰਮ ਨਿਬੇੜਤਾ, ਮਗਰ ਦੇ ਮਗਰ ਫੇਰ ਸਿੱਟਤਾ।
ਲੈ ਤੈਨੂੰ ਕੀ ਲੱਗਦਾ, ਜਿੱਦਾਂ ਦੀ ਆਈ ਆ ਅੱਡੀ ਨਹੀਂ ਲੱਗਣ ਦਿੱਤੀ ਤੇ ਘਰ ਦੀ ਰੂਹ ਬਦਲੀ ਪਈ ਆ ਆਪਣੇ ਦੀ।
ਹਾਂ। ਹਾਂ।
ਮੈਥੋਂ ਤਾਂ ਇੰਨਾ ਹੁੰਦਾ ਵੀ ਨਹੀਂ ਸੀ। ਲੈ ਤੂੰ ਖਾ ਮੂੰਗਫਲੀ, ਮੈਂ ਆਉਣੀ ਆ।
ਲੈ ਭੈਣੇ, ਮੂੰਗਫਲੀ ਤਾਂ ਮੈਂ ਖਾ ਹੀ ਲਊਂਗਾ, ਜਿਹੜੇ ਮੇਰੇ ਕੰਮ ਕਰਨ ਵਾਲੇ ਨੇ ਉਹ ਤਾਂ ਮੈਂ ਪਹਿਲਾਂ ਕਰਾਂ।
ਇੱਥੇ ਫੇਰ ਕਰੰਟ ਮਾਰ ਗਿਆ। ਕਿਰਨ
ਪਹਿਲਾਂ ਕਿਰਨਾਂ ਨੂੰ ਘਰੋਂ ਕਢਾ ਦਾਂ ਕਿਤੇ, ਇਦੋਂ ਪਹਿਲਾਂ ਬਾਈ ਮੈਨੂੰ ਨਾ ਘਰੋਂ ਕੱਢ ਦੇ।
ਲੈ ਮਸ਼ੀਨ ਵੀ ਧੋਤੀ, ਕੱਪੜੇ ਵੀ ਧੋਤੇ, ਆ ਫਰਸ਼ ਜਿਹਾ ਧੋ ਲਵਾਂ।
ਕੁੜੇ ਕਿਉਂ ਪਾਣੀ ਡੋਲੀ ਜਾਨੀ ਆ?
ਕੀ ਹੋ ਗਿਆ ਭਾਬੀ?
ਨਹੀਂ ਮੈਂ ਤਾਂ ਐ ਕਹਿੰਦੀ ਸੀ ਜਦੋਂ ਆ ਕੱਪੜੇ ਧੋਤੇ ਗਏ ਲੱਗੇ ਹੱਥ ਆ ਕੰਬਲ ਵੀ ਧੋ ਦੀ, ਜਾਂ ਆਖਣਾ ਸਮੈਲ ਜੀ ਮਾਰੀ ਜਾਂਦੀ ਆ।
ਭਾਬੀ, ਕੱਪੜੇ ਤਾਂ ਮੈਂ ਧੋਤੇ ਤੇ ਆਹ ਕੰਬਲ ਨਹੀਂ ਮੇਰੇ ਤੋਂ ਧੋਤਾ ਜਾਣਾ।
ਕਿਉਂ ਕੁੜੇ, ਇਹ ਕਿਉਂ ਨਹੀਂ ਧੋਤਾ ਜਾਣਾ?
ਭਾਬੀ, ਕੰਬਲ ਨਾ ਭਾਰੀ ਵਾਲਾ ਹੋ ਜਾਣਾ, ਐਂ ਕਰ ਆਪਾਂ ਦੋਨੇ ਧੋ ਲੈਨੇ ਆਂਗੇ।
ਅੱਛਾ ਕੰਬਲ ਭਾਰੀ ਹੋ ਜਾਣਾ, ਜਿਹੜਾ ਥਾਲੀ 'ਚ ਚੱਕ ਚੱਕ ਰੋਟੀਆਂ ਖਾਣੀ ਆ ਨਾ ਉਹ ਵੀ ਬਹੁਤ ਭਾਰੀਆਂ ਹੁੰਦੀਆਂ ਨੇ। ਤੇਰੇ ਬਾਈ ਨੂੰ ਪੁੱਛ ਕੇ ਦੇਖ ਕਿਵੇਂ ਮਿੱਟੀ ਨਾਲ ਮਿੱਟੀ ਹੋ ਕੇ ਕਮਾਈ ਕਰਦਾਗਾ।
ਕੀ ਹੋ ਗਿਆ? ਕਿਉਂ ਬੋਲੀ ਜਾਨੀ ਹੋ?
ਮੈਂ ਐਂ ਬੋਲਦੀ ਆ ਜੀ, ਖਾਣ ਵੇਲੇ ਤਾਂ ਜਮਾ ਨਹੀਂ ਕਹਿੰਦੀ ਵੀ ਮੈਂ ਕੁਛ ਖਾਣਾ ਨਹੀਂ, ਜਦੋਂ ਮੈਂ ਕਿਸੇ ਕੰਮ ਨੂੰ ਕਹਿੰਦੀ ਆ ਠੂਸ ਜਵਾਬ ਦੇ ਦਿੰਦੀ ਆ ਮੈਨੂੰ।
ਓਹੋ, ਕਿਉਂ ਕੁੜੀ ਨੂੰ ਤੂੰ ਸਾਰਾ ਦਿਨ ਤੁੰਨੀ ਜਾਨੀ ਰਹਿਣੀ ਆ?
ਹਾਏ ਹਾਏ ਜੀ, ਕਿਉਂ ਝੂਠ ਬੋਲਦੇ ਹੋ? ਮੈਂ ਕੀ ਕੰਮ ਕਰਾਉਣੀ? ਕਿਉਂ ਕੁੜੇ, ਤੈਥੋਂ ਮੈਂ ਕੀ ਕੰਮ ਕਰਾਇਆ ਕਦੇ?
ਨਹੀਂ ਨਹੀਂ ਬਾਈ, ਮੈਂ ਤਾਂ ਕੋਈ ਕੰਮ ਨਹੀਂ ਕੀਤਾ, ਇਹ ਤਾਂ ਚਾਰ ਕੱਪੜੇ ਸੀ ਉਹੀ ਧੋਤੇ ਨੇਗੇ।
ਮੈਂ ਤਾਂ ਜਿੱਦੇ ਦਾ ਦੇਖਦਾ ਉਹ ਕੁੜੀ ਹੀ ਕੰਮ ਕਰਦੀ ਹੁੰਦੀ ਆ ਸਾਰਾ ਦਿਨ, ਤੂੰ ਇਹਨੂੰ ਟਿਕਣੀ ਨਹੀਂ ਦਿੰਦੀ ਵਿਚਾਰੀ ਨੂੰ, ਬਿੰਦ ਝੱਟ ਆਰਾਮ ਕਰ ਲਿਆ ਕਰਨ ਦੇ।
ਨਾ ਬਾਈ, ਤੂੰ ਚੁੱਪ ਕਰ ਜਾ, ਕੋਈ ਨਾ ਭਾਬੀ।
ਲੈ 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 ਲੈ, ਨਹੀਂ ਦੇਖ ਨੀ ਭੈਣ ਭਰਾ ਮੇਰੇ ਸਾਹਮਣੇ ਕੀ ਖੇਖਣ ਕਰਦੇ ਨੇ ਹੈ।
ਦੇਖ ਤਾਂ ਸਹੀ, ਮੇਰੀ ਗੱਲ ਸੁਣੋ ਜੀ, ਮੈਂ ਤਾਂ ਇਹ ਤੋਂ ਕੰਮ ਤਾਂ ਕਰਾਉਣੀ ਆ ਵੀ ਇਹਨੂੰ ਕੰਮ ਕਰਨ ਦਾ ਭੋਸ ਬਣਿਆ ਰਹੇ, ਜਾ ਕੇ ਸਹੁਰੇ ਕੋ ਵੀ ਕੰਮ ਕਰਨਾ ਹੈ। ਜਦੋਂ ਇੱਥੇ ਵਿਹਲੀ ਰਹਿਣਾ ਗਿੱਜ ਜਾਂਦੀ ਹੈ ਨਾ, ਫਿਰ ਜਾ ਕੇ ਸਹੁਰੇ ਨੂੰ ਡੱਕਾ ਨਹੀਂ ਤੋੜਦੀ। ਅਗਲੇ ਤਾਂ ਭਾਈ ਭਾਲਦੇ ਆ ਕੰਮ, ਤਾਂ ਫਿਰ ਅਗਲੇ ਇਹਨੂੰ ਕੱਢਦੇ ਨੇ।
ਓਹੋ,
ਜੇ ਹੁਣ ਇਹ ਕੰਮ ਕਰਦੀ ਰਹੂ, ਆਈਂ ਜਾ ਕੇ ਸਹੁਰੀ ਕਰੂ ਤੇ ਟਿਕ ਜੂਗੀ।
ਇਹ ਤਾਂ ਮੈਂ ਤੇਰੀ ਗੱਲ ਮੰਨਦਾ, ਪਰ ਆ ਕੰਬਲਾਂ ਨੂੰ ਲੱਗਿਆ ਕੀ ਆ? ਇਹ ਤਾਂ ਆਪਾਂ ਕਦੇ ਉੱਤੇ ਹੀ ਨਹੀਂ ਲੱਤੇ।
ਪਿਛਲੇ ਸਾਲ ਬਥੇਰੇ ਹੰਡਾਏ ਨੇ ਜੀ, ਉਦੋਂ ਦੀ ਧੋਣ ਵਾਲੇ ਪਏ ਆ। ਜੈ ਖਾਣੇ ਮੇਰੇ ਤਾਂ ਗੋਟੇ ਜਿਹੇ ਦੁਖਦੇ ਸੀਗੇ, ਤਾਂ ਕਰਕੇ ਧੋਤੇ ਨਹੀਂ ਗਏ। ਮੈਂ ਕਿਹਾ ਹੁਣ ਚੱਲ ਇਹ ਆਈ ਹੋਈ ਹੈ, ਲਾਹਾ ਲੈ ਲਾਂ।
ਚੱਲ ਫਿਰ ਐ ਆ, ਰਲ ਮਿਲ ਕੇ ਕਰ ਲੋ।
ਦੇਖ ਭਾਈ, ਜੇ ਤਾਂ ਕੁੜੀਏ ਧੋ ਦੇਂਗੀ ਤਾਂ ਠੀਕ ਹੈ, ਨਹੀਂ ਭਾਈ ਮੈਂ ਕਿਸੇ ਨੂੰ ਬਾਹਰੋਂ ਪੈਸੇ ਦੇ ਕੇ ਧਵਾ ਲੂੰਗੀ, ਮੈਂ ਇੱਥੋਂ ਤਾਂ ਧੋਤੇ ਨਹੀਂ ਜਾਂਦੇ।
ਲੈ, ਤੈਥੋਂ ਧੋਤੇ ਨਹੀਂ ਜਾਂਦੇ, ਬਾਹਰੋਂ ਪੈਸੇ ਦੇ ਕੇ ਧਵਾਏਂਗੀ।
ਫਿਰ ਇਹਨੂੰ ਕੀ ਹੁੰਦਾ, ਤੁਸੀਂ ਜਾਓ ਜੀ ਆਪਦਾ ਕੰਮ ਕਰੋ। ਲੈ ਕੁੜੇ ਧੋ ਲੇਂਗੀ ਬਥੇਰਾ।
ਚੱਲ ਕਿਰਨਾ ਭਾਈ, ਧੋ ਦੇ, ਮਸ਼ੀਨ 'ਚ ਹੀ ਕੱਢਣਿਆ, ਹੋਰ ਕੀ ਆ। ਨਹੀਂ ਇਹਨੇ
ਨਾ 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 ਜੀ, ਮਸ਼ੀਨ ਚ ਲਾ ਖਰਾਬ ਕਰਨਾ ਹੈ ਕੰਬਲ। ਚੰਗੀ ਜੀ ਪਾ ਕੇ ਵਧੀਆ ਉਹ ਹੱਥਾਂ ਨਾਲ ਦੱਬ ਦੱਬ ਕੇ ਪੋਲਾ ਪੋਲਾ ਮਲ ਕੇ ਧੋਈ ਭਾਈ। ਆ ਲੂੰ ਖਰਾਬ, ਪਤਾ ਕਿੰਨਾ ਮਹਿੰਗਾ ਕੰਬਲ ਹੈਗਾ।
ਚੱਲ ਧੋ ਦੇ ਪੁੱਤ।
ਕੋਈ ਨਾ ਬਾਈ, ਧੋ ਦਿੰਨੀ ਆ ਮੈਂ।
ਆ ਤੇਰਾ ਬਾਈ ਤਾਂ ਨਾ ਉਹੀ ਤੈਨੂੰ ਕੰਮਾਂ ਤੋਂ ਰੋਕਦਾ ਰਹਿੰਦਾ। ਜੇ ਕੰਮ ਕਰਦੀ ਰਹੇਂਗੀ ਸਰੀਰ ਚੱਲਦਾ ਰਹੂਗਾ ਹੈ। ਜੇ ਮੇਰੀ ਗੱਲ ਸੁਣ, ਇੱਥੇ ਤੋਰੀ, ਇੱਥੇ ਵੀ ਕੰਮ ਕਰੇਂਗੀ। ਮੈਂ ਤਾਂ ਸੁਣਿਆ ਤੇਰਾ ਬਾਈ ਤੇਰਾ ਕਿਤੇ ਹੋਰ ਵਿਆਹ ਕਰੂਗਾ, ਇਧਰੋਂ ਤਾਂ ਤੇਰਾ ਨਮੇੜਾ ਕਰਾਊਗਾ। ਅਗਲੇ ਤਾਂ ਭਾਈ ਫਿਰ ਠੋਕਮਾ ਕੰਮ ਭਾਲਿਆ ਕਰਨਗੇ, ਫਿਰ ਉੱਥੇ ਸੱਸ ਨੂੰ ਕਿਹਾ ਕਰੇਂਗੀ ਵੀ ਉੱਠ ਕੇ ਕਰ ਕਰ ਲੈ ਮੇਰਾ ਧੀ।
ਨਹੀਂ ਭਾਬੀ, ਇਹਦਾ ਤੈਨੂੰ ਹੀ ਕੋਈ ਗਲਤ ਫਹਿਮੀ ਹੋਈ ਆ। ਕਿਧਰੇ ਨਹੀਂ ਮੇਰਾ ਬਾਈ ਦੂਜਾ ਵਿਆਹ ਕਰਦਾ, ਨਾਲ ਜੇ ਕਰਨ ਨੂੰ ਵੀ ਕਹੂਗਾ ਮੈਂ ਤਾਂ ਵੀ ਨਹੀਂ ਮੰਨਦੀ ਹੈਗੀ। ਕੋਈ ਨਾ, ਮੈਂ ਇੱਥੇ ਮੇਰੇ ਭਰਾ ਦੇ ਘਰ ਬੈਠੀ ਆਂਗੀ, ਕਿਹੜਾ ਕਿਸੇ ਦੇ ਘਰੇ ਬੈਠੀ ਆਂਗੀ।
ਹੈਂ, ਇਹ ਕੀ ਕਹੀ ਜਾਂਦੀ ਆ ਵੀ ਨਾ ਮੈਂ ਉੱਥੇ ਜਾਣਾ ਨਾ ਮੈਂ ਹੋਰ ਵਿਆਹ ਕਰਾਉਣਾ। ਇਹਦਾ ਮਤਲਬ ਇਹ ਸਾਰੀ ਉਮਰ ਮੇਰੇ ਸਿਰ ਤੇ ਬੈਠੀ ਰਹੂਗੀ। ਨਾ ਨਾ, ਆਏ ਹੁਣ ਮੈਂ ਇਹਨੂੰ ਕਿੰਨਾ ਕੁ ਚਿਰ ਘਰੇ ਰੱਖੀ ਰੱਖੂੰਗੀ? ਕਿਸੇ ਨਾ ਕਿਸੇ ਤਰੀਕੇ ਨਾਲ ਤੇ ਕੱਢਣੀ ਪਊਗੀ। ਨਾਲੇ ਹੋਰ ਥਾਂ ਕਿਤੇ ਵਿਆਹਾਂਗੇ, ਘਰ ਲਾਉਣਾ ਪਊ। ਇੱਥੇ ਦੋ ਬੰਦੇ ਜਾ ਕੇ ਛੱਡ ਆਉਣਗੇ। ਕੋਈ ਨਾ ਕੋਈ ਸਕੀਮ ਤਾਂ ਹੁਣ ਮੈਨੂੰ ਲੜਾਉਣੀ ਹੀ ਪੈਣੀ ਆ। ਬਹੁਤ ਦਿਨ ਹੋ ਗਏ ਇਹਦੇ ਮੂੰਹ ਕੰਨੀ ਦੇਖਦੀ ਨੂੰ। ਕਿਵੇਂ ਉਹਦੇ ਪੱਖ ਲੈ ਲੈ ਬੋਲਦਾਗਾ।
ਭੈਣੇ ਤੂੰ ਕਿਵੇਂ ਬੋਲੀ ਜਾਨੀ ਐ ਇਕੱਲੀ ਵੀ?
ਬੋਲਣਾ ਤਾਂ ਹੋਰ ਕੀ ਕਰਾਂ, ਤੇਰਾ ਬਾਈ ਨਾ ਪੂਰਾ ਸਾਥ ਲੈਂਦਾ ਉਹਦਾ, ਮੂਹਰੇ ਹੋ ਹੋ ਮੇਰੇ ਨਾਲ ਬੋਲਦਾ, ਤੇ ਬਾਕੀ ਰਹਿੰਦੀ ਖੁੰਦੀ ਉਹ ਕਹਿੰਦੀ ਆ ਮੈਂ ਨਹੀਂ ਇੱਥੋਂ ਜਾਂਦੀ, ਨਾ ਮੈਂ ਕਿਤੇ ਹੋਰ ਵਿਆਹ ਕਰਾਵਾਂ।
ਹਾਂ,
ਹੈ ਇਹਦਾ ਮਤਲਬ ਉਹ ਤਾਂ ਸਾਰੀ ਉਮਰ ਮੇਰੇ ਸਿਰ ਤੇ ਹੀ ਬੈਠੂਗੀ। ਬਸ ਮੈਂ ਤਾਂ ਫਿਰ ਇਹਨੂੰ ਪੂਜਣ ਜੋਗਰੀ ਰਹਿ ਗਈ।
ਫਿਰ ਤੂੰ ਭੈਣੇ ਕੋਈ ਸਕੀਮ ਲਾ, ਇਹਨੂੰ ਕੱਢ ਘਰੋਂ। ਨਹੀਂ ਇਹਨੇ ਮੈਨੂੰ ਨਹੀਂ ਬਖਸ਼ਣਾ, ਮੈਨੂੰ ਕੱਢ ਦੂਗੀ ਇਹ।
ਸਕੀਮ ਲਾਵਾਂ, ਉਹ ਵੀ ਮੈਂ ਲਾਵਾਂ, ਤੂੰ ਨਾ ਇਹਦੀ ਵਰਤੋਂ ਕਰੀ, ਸਾਂਭ ਸਾਂਭ ਰੱਖ ਲੈ ਇਹਨੂੰ। ਇੱਕ ਤਾਂ ਮੈਂ ਊਂ ਤਪੀ ਪਈ ਆ, ਇੱਕ ਤੂੰ ਮੈਨੂੰ ਤਪਾ ਲੈਣਾਗਾ।
ਉਹ ਮੇਰਾ ਜੇ ਇੰਨਾ। ਚੱਲ ਦੱਸ ਭੈਣੇ, ਕੋਈ ਸਕੀਮ ਦੱਸ, ਹੁਣ ਕੀ ਕਰੀਏ?
ਸਕੀਮ ਤਾਂ ਮੈਂ ਪਹਿਲਾਂ ਹੀ ਸੋਚੀ ਬੈਠੀ ਸੀ, ਮੈਂ ਤੈਨੂੰ ਦੱਸਦੀ ਆ।
ਹਾਂ
ਆਪਾਂ ਨਾ ਬੈਠ ਬੈਠ ਕਰਕੇ ਉਹਦੇ ਤੇ ਸਿਰ, ਠੀਕ ਹੈ, ਆਪਾਂ ਉਹਨੂੰ
ਹਾਂ, ਨੋ ਇਹਦਾ।
ਨਾ ਇਹਦਾ ਲੱਗੂਗਾ।
ਇਹਦਾ ਲੱਗ।
ਠੀਕ ਹੈ, ਇਹ ਗੱਲ ਬਾਹਰ ਨਹੀਂ ਜਾਣੀ ਚਾਹੀਦੀ।
ਉਹ ਗੱਲ ਤਾਂ ਦੂਰ ਦੀ ਗੱਲ ਹੈ, ਆਪਾਂ ਭਾਫ ਵੀ ਨਹੀਂ ਕੱਢਣੀ ਇਹ ਗੱਲ ਦੀ।
ਹਾਂ।
ਹੂੰ।
ਚੱਲ ਆ ਜਾ।
ਚਲੋ।
ਹਾਏ ਹਾਏ ਮੈਂ ਮਰ ਜਾ, ਇੱਥੇ ਹੀ ਰੱਖਿਆ ਸੀ, ਪਤਾ ਨਹੀਂ ਤਾਂ ਧਰਤੀ ਖਾ ਗਈ, ਪਤਾ ਨਹੀਂ ਆਸਮਾਨ ਖਾ ਗਿਆ, ਕਿੱਧਰ ਗਿਆ? ਵੇ ਗੱਗਿਆ, ਗੱਗੇ ਸੁਣਦੇ ਨਹੀਂ, ਇੱਥੇ ਹੀ ਪੈ ਰਿਹਾ ਕਰੋ, ਮੇਰੀ ਗੱਲ ਸੁਣ ਲਓ ਕੋਈ ਆ ਕੇ। ਵੇ ਗੱਗਿਆ, ਗੱਗੇ ਕਿੱਥੇ ਮਰ ਗਿਆ, ਮੇਰੀ ਗੱਲ ਸੁਣ ਲੈ।
ਹਾਂ ਭੈਣੇ, ਕੀ ਹੋ ਗਿਆ?
ਹੈਂ, ਇਹਨੂੰ ਕੀ ਹੋ ਗਿਆ ਹੁਣ, ਇੰਨਾ ਰੌਲਾ ਪਾਈ ਜਾਂਦੀ ਆ?
ਹਾਏ ਕਿੱਧਰ ਭੱਗ ਗਏ ਸਾਰੇ, ਸੁਣਦੇ ਨਹੀਂ। ਨੀ ਕਿਰਨਾ।
ਭਾਬੀ ਨੂੰ ਕੀ ਹੋ ਗਿਆ? ਆ ਗਈ ਭਾਬੀ, ਆ ਗਈ।
ਹਾਏ ਕਿਰਨਾ, ਹਾਏ ਰੱਬਾ ਕਿੱਥੇ ਰੱਖ ਲਿਆ ਮੈਂ, ਇੰਨਾ ਕੀਮਤੀ ਸੀ।
ਹਾਂ ਭੈਣੇ, ਕੀ ਹੋ ਗਿਆ?
ਕੀ ਹੋ ਗਿਆ? ਕੀ ਰੌਲਾ ਪਾਈ ਜਾਂਦੇ ਹੋ ਤੁਸੀਂ?
ਕੀ ਹੋ ਗਿਆ ਭਾਬੀ?
ਮੈਂ ਨਾ ਕੱਲ ਸ਼ਾਮੀ ਜਿਹੜਾ ਮੈਂ ਹਾਰ ਦਿਖਾਈ ਜਾਂਦੀ ਸੀ ਤੁਹਾਨੂੰ,
ਹਾਂ, ਕੀ ਹੋ ਗਿਆ ਹੁਣ?
ਹੈ ਉਹ ਮੈਂ ਆਪਣੇ ਬਿੱਡਾਂ ਕੋਲੇ ਰੱਖਿਆ ਸੀਗਾ, ਮੈਂ ਕਿਹਾ ਕੱਲ ਨੂੰ ਫੇਰ ਨਹਾ ਧੋ ਕੇ ਪਾਉਂਗੀ, ਪਰ ਕੀ ਕਰਾਂ ਹੁਣ ਜਦੋਂ ਮੈਂ ਪਾਉਣ ਲਈ ਭਾਲਿਆ ਕਮਰੇ 'ਚ ਤਾਂ ਮੇਰਾ ਹਾਰ ਹੀ ਨਹੀਂ ਹੈਗਾ।
ਓਏ ਉੱਥੇ ਹੂ ਕਿਤੇ, ਧਿਆਨ ਨਾਲ ਦੇਖ ਲਾ, ਤੂੰ ਹੀ ਇੱਧਰ ਉੱਧਰ ਰੱਖਦਾ ਹੂੰ, ਪੇਟੀ 'ਚ ਤਾਂ ਨਹੀਂ ਰੱਖਦਾ ਕਿਤੇ?
ਲੈ ਦੇਖ ਲਾ, ਨਿੱਤ ਤਾਂ ਮੈਂ ਉਹ ਹਾਰ ਪਾਉਣੀ ਆ ਹਨਾ, ਜਦੋਂ ਕਿਤੇ ਮਾੜਾ ਮੋਟਾ ਇੱਧਰ ਉੱਧਰ ਜਾਣਾ। ਮੇਰਾ ਸਲਾਹ ਸੀ ਵੀ ਜਾਗੋ ਤੇ ਜਾਂਦੀ ਪਾ ਕੇ ਜਾਊਂਗੀ, ਤੇ ਅੱਜ ਵੀ ਮੇਰਾ ਮਨ ਸੀ ਉਹ ਹਾਰ ਪਾਉਣ ਦਾ, ਤੇ ਹੈ ਹੀ ਨਹੀਂ। ਸਾਰੀਆਂ ਤਾਂ ਅਲਮਾਰੀਆਂ ਦੇਖ ਲੀਆਂ, ਸਾਰੇ ਬੈੱਡ ਫਰੋਲ ਤੇ ਟਰੰਕ ਫਰੋਲ ਤੇ, ਜਿੱਥੇ ਮੈਂ ਰੱਖਦੀ ਹੁੰਨੀ ਆ ਉੱਥੇ ਤਾਂ ਹੈ ਹੀ ਨਹੀਂ।
ਹੈਂ,
ਗੱਗੇ ਮੇਰਾ ਤਾਂ ਦਿਲ ਘਬਰਾਈ ਜਾਂਦਾ, ਇੰਨਾ ਕੀਮਤੀ ਹਾਰ।
ਐਂ ਕਿੱਧਰ ਗਿਆ ਫਿਰ?
ਤੁਸੀਂ ਤਾਂ ਦੇਖ
ਫਿਰ ਐ ਤਾਂ ਭੈਣੇ ਉਹਦੇ ਪੈਰ ਤਾਂ ਹੈ ਨਹੀਂ ਕਿ ਵੀ ਜਿਹੜਾ ਤੁਰ ਕੇ ਵਗ ਗਿਆ ਕਿਸੇ ਪਾਸੇ।
ਭਾਬੀ ਤੂੰ ਫਿਕਰ ਨਾ ਕਰ, ਆਪਾਂ ਅੰਦਰ ਪਿਆ ਹੁਣ ਅੰਦਰ ਹੀ ਦੇਖ ਲੈਨੇ ਆਗੇ।
ਕਿਰਨਾ, ਮੈਂ ਸਾਰੇ ਕਿਤੇ ਹੀ ਵੇਖ ਲਿਆ। ਮੈਂ ਆਪਦੇ ਨਾ ਬੈੱਡ ਤੇ ਜਾਂ ਦਰਾਜ 'ਚ ਹੀ ਰੱਖਦੀ ਹੁੰਨੀ ਆ ਜਾਂ ਅਲਮਾਰੀ 'ਚ, ਉੱਥੇ ਤਾਂ ਹੈ ਹੀ ਹੋਈ ਨਹੀਂ।
ਓਹੋ, ਗੱਲ ਸੁਣੋ, ਆਪਣੇ ਤਾਂ ਕੋਈ ਆਇਆ ਗਿਆ ਵੀ ਨਹੀਂ ਕੱਲ ਦਾ ਘਰੇ ਵੀ ਆਪਾਂ ਉਹਨੂੰ ਕਹਿ ਦਈਏ, ਆਪਾਂ ਹੀ ਚਾਹ ਰਹੇ ਆ, ਆਪਾਂ ਘਰੇ ਆ।
ਉਹ ਪਿਆ ਤਾਂ ਬਾਈ ਫਿਰ ਘਰੇ ਹੀ ਹੋਊਗਾ ਕਿਸੇ ਪਾਸੇ।
ਗੱਗੇ ਗੱਗੇ ਤੂੰ ਚੱਕਿਆ ਹੋਊ, ਤੂੰ ਮੇਰੇ ਕਮਰੇ 'ਚ ਵੜਦਾ।
ਮੈਂ ਇੰਨੇ ਚਿਰ ਦਾ ਮੈਂ ਤਾਂ ਕਿਤੇ ਚੱਕਿਆ ਨਹੀਂ ਅੱਜ ਤੱਕ ਤੇਰਾ ਹਾਰ।
ਓਹੋ
ਓਹੋ, ਐਂ ਕਾਹਨੂੰ ਇਲਜ਼ਾਮ ਲਾਈ ਜਾਂਦੇ ਹੋ ਤੇ ਤੁਸੀਂ? ਆਪਾਂ ਦੇਖਦੇ ਆ ਇੱਧਰ ਉੱਧਰ ਕਿਤੇ ਮਿਲ ਜੂ।
ਮੈਂ ਇਲਜ਼ਾਮ ਨਹੀਂ ਲਾਉਂਦੀ ਜੀ, ਹੈ ਹੋ ਸਕਦਾ ਇਹਨੇ ਸੋਚਿਆ ਵੀ ਮੇਰੀ ਭੈਣ ਦਾ ਇੰਨਾ ਕੀਮਤੀ ਹਾਰ ਆ, ਮੈਂ ਇੱਧਰ ਉੱਧਰ ਚੱਕ ਕੇ ਸਾਂਭ ਦਿਆਂ, ਤਾਂ ਕਰਕੇ ਕਹਿੰਦੀ ਆ।
ਤੂੰ ਤਾਂ ਨਹੀਂ ਦੇਖਿਆ ਕਿਰਨ ਕਿਤੇ?
ਨਾ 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 ਵੀਰੇ, ਮੈਂ ਨਹੀਂ ਦੇਖਿਆ ਹੈਗਾ।
ਨਾਲੇ ਮੇਰਾ ਵੀਰਾ ਤਾਂ ਦੇਖ ਬਾਹਰ ਹੀ ਬਹਿੰਦਾ, ਇਹਦੇ ਕੋਲ ਵਿਚਾਰੇ ਕੋਲ ਕਿਹੜਾ ਕੋਈ ਕਮਰਾ ਜਾਂ ਕੋਈ ਅਲੱਗ ਗੱਲ ਅਲਮਾਰੀਆਂ ਨੇ, ਇਹ ਤਾਂ ਮੇਰੀ ਅਲਮਾਰੀ 'ਚ ਹੀ ਕੱਪੜੇ ਧਰਦਾ। ਕਿਰਨਾ ਕਿਤੇ ਤੂੰ ਨਾ ਆਪਦੀ ਅਲਮਾਰੀ ਜਾਂ ਬੈੱਡ ਬੁੱਡ 'ਚ ਧਰਤਾ ਹੋਵੇ ਬਾਈ, ਦੇਖ ਲੈ ਮਾੜਾ ਜਿਹਾ।
ਓਹੋ, ਇਹ ਤਾਂ ਕਹਿੰਦੀ ਮੈਂ ਦੇਖੇ ਹੀ ਨਹੀਂ।
ਨਾ ਭਾਬੀ, ਤੇਰਾ ਕਹਿਣ ਦਾ ਕੀ ਮਤਲਬ ਆ? ਮੈਂ ਤਾਂ ਦੇਖਿਆ ਹੀ ਨਹੀਂ, ਜੇ ਮੈਂ ਦੇਖਿਆ ਹੁੰਦਾ ਮੈਂ ਤੈਨੂੰ ਚੱਕ ਕੇ ਫੜਾ ਦਿੰਦੀ।
ਓਹੋ ਮੈਂ ਦੇਖੋ ਜੀ ਇਲਜ਼ਾਮ ਨਹੀਂ ਲਾਉਂਦੀ, ਦੋਨੇ ਮੇਰੇ ਜਵਾਕਾਂ ਵਰਗੇ ਨੇ। ਮੈਂ ਕਹਿੰਦੀ ਹਾਂ ਕਈ ਵਾਰ ਅਗਲਾ ਕੀਮਤੀ ਚੀਜ਼ ਨੂੰ ਸਾਂਭ ਲੈਂਦਾ।
ਫਿਰ ਐਂ ਕਰੋ,
ਆਪਾਂ ਐ ਕਰਦੇ ਆ, ਕਿਰਨਾਂ ਦੇ ਕਮਰੇ 'ਚ ਦੇਖਦੇ ਆ।
ਸਾਰੇ ਹੀ ਦੇਖੋ, ਕੱਲਾ ਕਿਰਨਾਂ ਦੇ ਕਮਰੇ 'ਚ ਕੀ, ਤੇਰੇ 'ਚ ਵੀ ਧਿਆਨ ਨਾਲ ਦੇਖੋ, ਉਧਰ ਵੀ ਦੇਖੋ, ਇੱਧਰ ਬੈੱਡਾਂ 'ਚ ਵੀ ਦੇਖੋ, ਸਾਰੇ ਕਿਤੇ ਦੇਖ ਲਓ, ਇੱਥੇ ਹੀ ਪਿਆ ਹੋਣਾ।
ਮੈਂ ਸਾਰੇ ਕਿਤੇ ਫਰੋਲ ਲਿਆ, ਆਪਾਂ ਪਹਿਲਾਂ ਕਿਰਨਾਂ ਦੇ ਕਮਰੇ 'ਚ ਫਰੋਲਦੇ ਆ। ਚੱਲ ਗੱਗੇ, ਚੱਲ ਗੱਗੇ ਆ ਜਾਓ।
ਚੱਲ ਚਲੋ, ਆਜੋ ਆਜੋ।
ਚੱਲ ਕੋਈ ਨਾ ਵੀਰੇ, ਮੇਰੇ ਕਮਰੇ 'ਚ ਦੇਖ ਲਓ।
ਆਹੋ,
ਚਲੋ ਆ ਜਾਓ ਜੀ, ਆ ਜਾਓ। ਗੱਗੇ ਤੂੰ ਐ ਕਰ ਬਾਈ, ਉਹ ਅਲਮਾਰੀ ਫਰੋਲ, ਤੁਸੀਂ ਆ ਬੈਗ ਬੂਗ ਦੇਖੋ, ਕਿਰਨਾ ਤੂੰ ਆ ਅਲਮਾਰੀ ਵੇਖ।
ਕਿਰਨਾ ਦੇਖ ਤੂੰ ਆ।
ਹਾਂ ਭਾਬੀ ਹਾਂ।
ਮੈਂ ਇੱਧਰ ਬਿੱਡਾਂ ਕੰਨੀ ਦੇਖਦੀ ਆ।
ਆ ਦੇਖੋ ਜੀ, ਮੇਰਾ ਹਾਰ ਤੇ ਆ ਗਿਆ।
ਹਾਏ,
ਕਿਰਨਾ, ਕਿਰਨਾ, ਇਹ ਕੀ ਬਈ?
ਭਾਬੀ, ਸੌਂ ਲੱਗੇ ਮੈਨੂੰ, ਮੈਂ ਨਹੀਂ ਕੱਢਿਆ ਵੀਰੇ, ਮੈਂ ਨਹੀਂ ਚੋਰੀ ਕੀਤਾ।
ਮੇਰੀ ਗੱਲ ਸੁਣ ਕਿਰਨਾ।
ਕੀਤਾ ਬਾਈ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ।
ਆ ਨਾ ਰੋ ਕੇ ਖੇਖਣ ਜੇ ਕਰਕੇ ਹਰ ਇੱਕ ਨੂੰ ਭਰਮਾ ਲੈਂਦੀ ਹੈਗੀ ਹੈ। ਇਹ ਹੁਣ ਰੋਣ ਦਾ ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਮੈਨੂੰ ਯਕੀਨ ਆ ਮੇਰੀ ਭੈਣ ਤੇ। ਜੇ ਨਾਲੇ ਤੂੰ ਗੱਲ ਕਰਦੀ ਹੈ ਨਾ ਵੀ ਇਹ ਹਾਰ ਜੇ ਇਹਨੂੰ ਪਸੰਦ ਸੀ, ਮੈਥੋਂ ਮੰਗ ਕੇ ਲੈ ਲੈਂਦੀ। ਲੈ ਕੇ ਨਾ, ਤੈਨੂੰ ਇਹ ਹਾਰ ਪਸੰਦ ਸੀ, ਅੱਜ ਤੋਂ ਇਹ ਹਾਰ ਤੇਰਾ ਹੀ ਆ।
ਕੀ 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 ਕਰੀ ਇਹਨੂੰ ਜੀ? ਇਹ ਹਾਰ ਮੇਰਾ ਗਾ, ਤੁਸੀਂ ਮੈਨੂੰ ਲੈ ਕੇ ਦਿੱਤਾ ਸੀ।
ਹਾਂ, ਕੋਈ ਗੱਲ ਨਹੀਂ, ਤੈਨੂੰ ਹੋਰ ਕੋਈ ਲੈ ਕੇ ਦੇ ਦਾਂਗੇ। ਇਹ ਹਾਰ ਮੇਰੀ ਭੈਣ ਨੂੰ ਪਸੰਦ ਆ, ਮੈਨੂੰ ਮੇਰੀ ਭੈਣ ਤੋਂ ਵੱਧ ਕੇ ਕੁਝ ਨਹੀਂ ਹੈਗਾ।
ਫਿਰ ਇਹ ਮੰਗ ਕੇ ਲੈ ਲੈਂਦੀ ਨਾ, ਆਹ ਡਰਾਮੇ ਕਰਨ ਦੀ ਕੀ ਲੋੜ ਸੀ ਇਹਨੂੰ?
ਕੋਈ ਗੱਲ ਨਹੀਂ, ਹੁਣ ਮੈਂ ਦੇਤਾ ਆਪਦੇ ਹੱਥੀਂ ਤਾਂ ਵੀ ਇੱਕ ਗੱਲ ਹੈ। ਮੈਂ 15 ਸਾਲਾਂ ਤੋਂ ਸਭ ਨੂੰ ਦੇਖਦਾ, ਸਭ ਨੂੰ ਚੰਗੀ ਤਰ੍ਹਾਂ ਜਾਣਦਾ, ਕੌਣ ਸਾਧ ਆ ਕੌਣ ਚੋਰ ਆ। ਤੂੰ ਰੋ ਨਾ, ਇਹ ਹਾਰ ਮੇਰੀ ਭੈਣ ਨੂੰ ਪਸੰਦ ਆ ਤਾਂ ਇਹ ਹਾਰ ਅੱਜ ਤੋਂ ਮੇਰੀ ਭੈਣ ਦਾ ਹੀ ਆ।
ਕੀ ਗੱਲਾਂ ਕਰੀ ਜਾਂਦੇ ਜੀ?
ਹਾਂ,
ਇਹ ਹਾਰ ਮੈਨੂੰ ਪਸੰਦ ਸੀ।
ਕੋਈ ਗੱਲ ਨਹੀਂ, ਤੈਨੂੰ ਹੋਰ ਹਾਰ ਲੈ ਕੇ ਦੇ ਦੂੰ, ਪਰ ਇਹ ਹਾਰ ਮੇਰੀ ਭੈਣ ਦਾ। ਰੋਣਾ ਨਹੀਂ ਭੈਣੇ ਤੂੰ, ਆ ਚੱਲ।
ਮੇਰੀ ਗੱਲ ਤਾਂ ਸੁਣ ਲਓ ਮੇਰੀ। ਹਾਏ ਗੱਗਿਆ, ਆਪਣੀ ਤਾਂ ਗੇਮ ਪੁੱਠੀ ਪੈ ਗਈ।
ਭੈਣੇ ਮੈਨੂੰ ਤਾਂ ਲੱਗਦਾ ਬਾਈ ਦਾ ਦਿਮਾਗ ਹੀ ਨਹੀਂ ਹੈਗਾ, ਉਲਟਾ ਉਸੇ ਨੂੰ ਹੀ ਹਾਰ ਦੇਤਾ।
ਨਹੀਂ ਗੱਗੇ, ਤੇਰੇ ਬਾਈ ਦਾ ਦਿਮਾਗ ਹੈਗਾ। ਇਹੀ ਹੁੰਦਾ ਅਸਲੀ ਭੈਣ ਭਰਾਵਾਂ ਦਾ ਪਿਆਰ, ਇੱਕ ਦੂਜੇ ਦਾ ਵਿਸ਼ਵਾਸ। ਨਾ ਜੇ ਇਹੀ ਇਲਜ਼ਾਮ ਤੇਰੇ ਤੇ ਲੱਗਿਆ ਹੁੰਦਾ ਫਿਰ ਮੈਂ ਤੇਰੇ ਨਾਲ ਨਾ ਖੜਦੀ। ਮੈਨੂੰ ਵੀ ਵਿਸ਼ਵਾਸ ਆ ਨਾ ਤੇਰੇ ਤੇ, ਮੈਂ ਵੀ ਹਾਮੀ ਲੈਂਦੀ ਵੀ ਮੇਰਾ ਭਰਾ ਐ ਨਹੀਂ ਕਰ ਸਕਦਾ। ਕਹਿੰਦੀ ਕਿ ਨਾ?
ਕਹਿੰਦੀ ਨਹੀਂ।
ਤੇ ਬਾਕੀ ਤੈਨੂੰ ਤੇ ਮੈਨੂੰ ਵੀ ਪਤਾ ਵੀ ਕਿਰਨਾਂ ਦਾ ਇਹਦੇ ਚ ਕੋਈ ਕਸੂਰ ਨਹੀਂ ਹੈਗਾ, ਤੇ ਉਹਨੇ ਤਾਂ ਆਪਦੀ ਭੈਣ ਹੱਥੀਂ ਪਾਲੀ ਆ, ਹੈ ਇੰਨੇ ਸਾਲ ਇਕੱਠੇ ਰਹੇ ਆ, ਉਹਨਾਂ ਨੂੰ ਵੀ ਪਤਾ।
ਨਹੀਂ, ਕਸੂਰ ਨਹੀਂ।
ਚੱਲ ਗੱਗੇ, ਆਪਾਂ ਜਾ ਕੇ ਮਾਫੀ ਮੰਗ ਲਈਏ, ਇਹ ਨਾ ਹੋਵੇ ਤੇਰੇ ਬਾਈ ਦੀਆਂ ਨਜ਼ਰਾਂ 'ਚ ਮੈਂ ਹਮੇਸ਼ਾ ਲਈ ਗਿਰ ਜਾਂ, ਕਿਉਂਕਿ ਉਹ ਸਮਝ ਚੁੱਕਿਆ ਵੀ ਇਹ ਹਾਰ ਇੱਥੇ ਕਿਵੇਂ ਆਇਆ ਸੀ।
ਚੱਲ ਭੈਣੇ, ਆਪਾਂ ਮਾਫੀ ਮੰਗਦੇ ਉਹਨਾਂ ਤੋਂ।
ਚੱਲ ਚੱਲ, ਆ ਜਾ।
ਵੀਰੇ, ਭਾਬੀ ਤਾਂ ਮੈਨੂੰ ਪਹਿਲਾਂ ਹੀ ਨਹੀਂ ਸੀ ਦੇਖ ਕੇ ਜਰਦੀ, ਤੇ ਹੁਣ ਮੇਰੇ ਨਾਲ ਨਾਲ ਨਾ ਤੇਰੀ ਵੀ ਬੇਇੱਜ਼ਤੀ ਹੋ ਗਈ।
ਨਹੀਂ ਨਹੀਂ ਕਿਰਨਾ, ਤਾਂ ਪਰਮਾਤਮਾ ਤਾਂ ਸਭ ਕੁਝ ਦੇਖਦਾ, ਠੀਕ ਹੈ? ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਕੋਈ ਗੱਲ ਨਹੀਂ, ਰੋ ਨਾ ਤੂੰ, ਦਿਲ ਨਾ ਛੋਟਾ ਕਰ।
ਸਹੀ ਕਿਹਾ ਕਿਰਨਾ ਤੇਰੇ ਵੀਰੇ ਨੇ, ਸੱਚ ਦੀ ਨਾ ਜਿੱਤ ਹੁੰਦੀ ਆ, ਤੇ ਅੱਜ ਵੀ ਨਾ ਸੱਚ ਦੀ ਹੋਈ ਜਿੱਤ ਹੋਈ ਆ। ਮੈਂ ਗਲਤ ਸੀ ਤੇ ਤੁਸੀਂ ਸਹੀ।
ਮੈਂ ਨਾ ਤੈਨੂੰ ਘਰੋਂ ਕੱਢਣ ਦੇ ਚੱਕਰ 'ਚ ਤੇਰੇ ਤੇ ਇਲਜ਼ਾਮ ਲਾਇਆ, ਮੈਥੋਂ ਗਲਤੀ ਹੋ ਗਈ। ਮੈਂ ਭੁੱਲ ਗਈ ਵੀ ਮੈਂ ਇੱਕ ਆਪਦੇ ਘਰ ਦੀ ਧੀ ਤੇ ਇਲਜ਼ਾਮ ਲਾਉਣੀ ਆ। ਮੈਂ ਨਹੀਂ ਚਾਹੁੰਦੀ ਵੀ ਮੈਂ ਤੇਰੇ ਵੀਰੇ ਦੀਆਂ ਨਜ਼ਰਾਂ 'ਚ ਗਿਰ ਜਾਂ ਤੇ ਹਮੇਸ਼ਾ ਇਹਦੇ ਮੂਹਰੇ ਬੋਲਣ ਜੋਗੀ ਨਾ ਰਹਾਂ। ਮੈਨੂੰ ਮਾਫ ਕਰ ਦਿਓ ਜੀ। ਕਿਰਨਾ।
ਨਾ ਨਾ ਭਾਬੀ, ਤੂੰ ਮੇਰੀਆਂ ਮਾਵਾਂ ਵਰਗੀ ਆਂ, ਤੂੰ ਕਿਉਂ ਮਾਫੀ ਮੰਗਦੀ ਆ? ਧੀਆਂ ਦੇ ਤਾਂ ਰੱਬ ਲੇਖ ਹੀ ਕੱਚੀ ਪੈਨਸਲ ਨਾਲ ਲਿਖਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਿਆ ਕਰੋ। ਸਾਡੀ ਹਰ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ। ਨਾਲੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਤੁਹਾਡਾ ਆਪਣਾ ਚੈਨਲ ਮਾਸਟਰ khuddi.
Master Khuddi.